ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬੇ ਕਮਾਲ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ ਆਓ, ਸਵਾਸਾਂ ਨੂੰ ਸਫਲਾ ਕਰਦੇ ਆਂ, ਇਸ ਜਨਮ ਦਾ ਲਾਹਾ ਲੈਂਦੇ ਆਂ। ਚੱਲ ਰਹੇ ਸਤਿਗੁਰਾਂ ਦੇ ਪਾਵਨ ਇਤਿਹਾਸ ਦੇ ਨਾਲ ਜੁੜਨਾ ਕਰੀਏ। ਕੋਈ ਵੀ ਰਸਨਾ ਵਾਂਝ ਨ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੀਤੇ ਦਿਨੀ ਕੱਲ ਆਪਾਂ ਇਹ ਵਿਚਾਰ ਸਰਵਣ ਕੀਤੀ ਕਿ ਕਿਵੇਂ ਛੇਵੇਂ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਆਪਣੇ ਢਾਡੀਆਂ ਨੂੰ ਕਹਿ ਕਰਕੇ ਜੋ ਸਮੇਂ ਦੇ ਰਾਜੇ ਹੋਏ ਉਹਨਾਂ ਦੇ ਜੋ ਵਾਰਾਂ ਗਾਈਆਂ ਗਈਆਂ ਉਹ ਧੁਨਾਂ ਨੂੰ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਅੰਦਰ ਚੜਾਉਣਾ ਕੀਤਾ ਹੈ। ਸੋ ਆਓ ਅੱਜ ਹਿੰਦ ਦੀ ਚਾਦਰ ਤੇਗ ਬਹਾਦਰ ਸਤਿਗੁਰੂ ਨੌਵੇਂ ਸਤਿਗੁਰੂ ਪਿਤਾ ਜੀ ਉਹਨਾਂ ਦੇ ਪਾਵਨ ਇਤਿਹਾਸ ਨੂੰ ਵਾਚਨਾ ਕਰੀਏ ਕਿ ਆਮ ਸਾਹਿਬ ਸ੍ਰੀ ਗੁਰੂ ਛੇਵੇਂ ਪਿਤਾ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਗ੍ਰਹਿ ਵਿਖੇ ਧੰਨ ਮਾਤਾ ਨਾਨਕੀ ਜੀ ਦੇ ਕੁੱਖੋਂ ਸੰਮਤ ਸੋਲਾਂ ਸੌ ਅਠੱਤਰ ਔਰ ਸੋਲਾਂ ਸੌ ਇੱਕੀ ਈਸਵੀ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅੱਜ ਕੱਲ ਜੋ ਗੁਰੂ ਕੇ ਮਹਿਲ ਨੇ ਇਸ ਸਥਾਨਾਂ ਤੇ ਆਪ ਨੇ ਜਨਮ ਲੈਣਾ ਕੀਤਾ ਹੈ। ਔਰ ਬਚਪਨ ਤੋਂ ਹੀ ਆਪ ਡੂੰਘੀ ਸੋਚ ਵਿਚਾਰ ਗਹਿਰਾਓ ਵਾਲੇ ਨੇ। ਮੁੱਢ ਤੋਂ ਹੀ ਆਪ ਦੀ ਜੋ ਰੁਚੀ ਤਿਆਗ ਵੱਲ ਸੀ ਔਰ ਵੀਰ ਰਸ ਦੇ ਨਾਲ ਬੜੇ ਨਿਪੁੰਨ ਨੇ। ਸ਼ਿਕਾਰ ਜਾਂ ਯੁੱਧ ਦੇ ਸਮੇਂ ਵੀ ਗੰਭੀਰਤਾ ਵਿੱਚ ਹੀ ਆਪ ਦੇ ਮੁਖ ਤੇ ਗੰਭੀਰਤਾ ਸੁਸੀ ਜੀ ਉਹ ਚਮਕਦੀ ਸੀ। ਵਾਹ ਲੱਗਦੀ ਕਿਸੇ ਮਾਮਲੇ ਵਿੱਚ ਦਾਖਲ ਨਹੀਂ ਸੀ ਦਿੰਦੇ, ਪਰ ਆਗਿਆ ਮੰਨਣ ਵਿੱਚ ਸਭ ਤੋਂ ਅੱਗੇ ਹੋਇਆ ਕਰਦੇ ਨੇ। ਆਪ ਦੀ ਸ਼ਾਦੀ ਧੰਨ ਮਾਤਾ ਗੁਜਰੀ ਜੀ ਨਾਲ ਕਰਤਾਰਪੁਰ ਸੰਨ ਸੋਲਾਂ ਸੌ ਉਣਾਸੀ ਨੂੰ ਹੁੰਦੀ ਹੈ। ਆ ਬੈਰਾਗ ਬੰਦਗੀ ਦੇ ਸੋਚ ਵਿੱਚ ਅੱਠੇ ਪਹਿਰ ਰਹਿੰਦੇ ਔਰ ਪਰ ਜਦ ਵੀ ਪੈਂਦੇ ਖਾਂ ਵੈਰ ਭਾਵਨਾ ਕਰਕੇ ਵੈਰੀ ਦੀ ਸੈਨਾ ਨਾਲ ਯੁੱਧ ਕਰਨ ਆਇਆ, ਤਦ ਤੇਗ ਬਹਾਦਰ ਜੀ ਨੇ ਆਪਣੇ ਜੌਹਰ ਰਣਭੂਮੀ ਵਿੱਚ ਵੀ ਦਿਖਾਏ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਾਂ ਨੂੰ ਪਾਵਨ ਇਤਿਹਾਸਾਂ ਚੋਂ ਪਤਾ ਲੱਗਦਾ ਹੈ ਕਿ ਸਤਾਈ ਸਾਲ ਗਿਆਰਾਂ ਮਹੀਨੇ ਕੁਝ ਦਿਨ ਆਪ ਪਿਤਾ ਜੀ ਨੇ ਤਪ ਕੀਤਾ ਔਰ ਭੋਰੇ ਦੇ ਵਿੱਚ ਰਹੇ, ਜਿੱਥੇ ਤਿਆਗ ਦੀ ਮੂਰਤ ਸੀ, ਸਤਿਗੁਰ ਅਕਾਲ ਪੁਰਖ ਪਿਤਾ ਜੀ ਦੇ ਨਾਮ ਦਾ ਧਿਆਨ ਰੱਖਦੇ ਸੀ, ਉੱਥੇ ਹੀ ਬੜੇ ਯੋਧੇ, ਬੜੇ ਬਲਕਾਰੀ, ਬੜੇ ਸੂਰਮੇ ਵੀ ਸਨ। ਔਰ ਇਸ ਕਰਕੇ ਇਹਨਾਂ ਨੂੰ ਜੋ ਤੇਗ ਬਹਾਦਰ, ਪਿਤਾ ਜੀ ਨੇ ਤੇਗ ਦਾ ਬਹਾਦਰ ਕਹਿ ਕੇ ਵੀ ਤੂੰ ਤੇਗ ਦਾ ਬੜਾ ਧਨੀ ਹੈ, ਤੇਰੀ ਜੋ ਇੱਕ ਤਲਵਾਰ ਹੈ ਕਿੰਨਿਆਂ ਕਿੰਨਿਆਂ ਨੂੰ ਵੜਦੀ ਜਾਂਦੀ ਹੈ, ਇਸ ਕਰਕੇ ਤਿਆਗ ਮਲ ਤੋਂ ਪਿਤਾ ਜੀ ਨੇ ਨਾਂ ਰੱਖਿਆ ਤੇਗ ਬਹਾਦਰ। ਔਰ ਇਸ ਇਹਨਾਂ ਦੀ ਜੋ ਵੀਰਤਾ ਸੀ ਨੂੰ ਵੇਖ ਕੇ ਮਾਤਾ ਨਾਨਕੀ ਜੀ ਬੜੇ ਪ੍ਰਸੰਨ ਹੋਇਆ ਕਰਦੇ। ਤਾਂ ਇਸ ਜੰਗ ਦੇ ਵਿੱਚ ਕਾਲੇ ਖਾਂ, ਅਸਮਾਨ ਖਾਂ ਤੇ ਪੈਂਦੇ ਖਾਂ ਆਦਿ ਵਰਗੇ ਮਾਰੇ ਗਏ, ਕਿਉਂਕਿ ਬਾਗੀ ਹੋਏ ਵੇ ਸੀ। ਸਤਿਗੁਰੂ ਪਿਤਾ ਛੇਵੇਂ ਸਤਿਗੁਰੂ ਨਾਲ ਵੈਰ ਕਮਾਇਆ ਇਹਨਾਂ ਨੇ। ਤੇ ਆਖਰ ਯੁੱਧ ਹੋਇਆ ਤਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਤੋਂ ਫਿਰ ਇਹ ਸਾਰੇ ਜੰਗ ਵਿੱਚ ਮਾਰੇ ਗਏ। ਸੰਨ ਸਤਾਰਾਂ ਸੌ ਦੋ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜੋਤੀ ਜੋਤ ਸਮਾ ਗਏ। ਤਦ ਆਪ ਗੁਰੂ ਜੀ ਦੀ ਆਗਿਆ ਅਨੁਸਾਰ ਆਪਣੇ ਨਾਨਕੇ ਬਕਾਲੇ, ਬਾਬੇ ਬਕਾਲੇ ਚਲੇ ਗਏ ਔਰ ਇੱਥੇ ਗੁਰੂ ਹੋ ਪ੍ਰਗਟ ਹੋਏ। ਕਿਉਂਕਿ ਆਪਾਂ ਲੰਮੀ ਸਾਖੀ ਤੋਂ ਇਸ ਵਿਚਾਰ ਤੋਂ ਵਾਕਫ ਹਾਂ ਕਿ ਮਹਾਰਾਜ ਨੇ ਜਾ ਕੇ ਬਾਬੇ ਬਕਾਲੇ ਜਾ ਕੇ ਤਪ ਕੀਤਾ ਔਰ ਜਦੋਂ ਜਾਣ ਲੱਗੇ ਪਿਤਾ ਜੀ ਬਾਬਾ ਬਕਾਲਾ ਕਹਿ ਕੇ ਚਲੇ ਗਏ ਸਨ। ਤੇ ਇਹ ਇਤਿਹਾਸ ਆਪਾਂ ਨੂੰ ਜੋ ਮੱਖਣ ਸ਼ਾਹ ਲੁਬਾਣਾ ਸਤਿਗੁਰਾਂ ਦੇ ਪਾਵਨ ਅਨੰਨ ਸੇਵਕ ਹੋਇਆ ਕਰਦੇ ਆ, ਉਹਨਾਂ ਦੀ ਸਾਖੀ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਜੋ ਜਹਾਜ਼ ਹੈ ਮਿੱਧ ਧਾਰ ਦੇ ਅੰਦਰ ਉਹ ਰੁਕ ਜਾਂਦਾ ਹੈ ਔਰ ਉਹ ਪਾਵਨ ਚਰਨਾਂ ਦੇ ਗੁਰੂ ਨਾਨਕ ਦੇ ਪਾਸ ਬੇਨਤੀ ਕਰਦੇ, ਮਹਾਰਾਜ ਮੇਰਾ ਇਸ ਜੋ ਤੂਫਾਨ ਉੱਠਿਆ ਜਲ ਦੇ ਅੰਦਰ, ਇੱਥੋਂ ਮੇਰਾ ਜਹਾਜ਼ ਪਾਰ ਲੰਘ ਜੇ, ਮੈਂ ਪੰਜ ਸੌ ਮੋਹਰਾਂ ਆਪ ਜੀ ਦੀ ਭੇਟਾ ਕਰਾਂ। ਤਾਂ ਸਿੱਖ ਦੀ ਅਰਦਾਸ ਪ੍ਰਵਾਨ ਹੋਈ ਔਰ ਜਦੋਂ ਇਹ ਇੱਥੇ ਪਹੁੰਚੇ ਤਾਂ ਇਹਨਾਂ ਨੂੰ ਪਤਾ ਲੱਗਿਆ ਕਿ ਬਾਬਾ ਜੀ ਤਾਂ ਜੋ ਛੇਵੇਂ ਸਤਿਗੁਰੂ ਪਿਤਾ ਜੀ ਨੇ ਬਾਬਾ ਬਕਾਲਾ ਕਹਿ ਕੇ ਚਲੇ ਗਏ, ਉਹ ਜੋਤੀ ਜੋਤ ਸਮਾ ਗਏ ਨੇ। ਤਾਂ ਇਹ ਬਕਾਲੇ ਪਹੁੰਚਿਆ ਤੇ ਆਪਾਂ ਨੂੰ ਪਤਾ ਫਿਰ ਇੱਥੇ ਬਾਈ ਗੱਦੀਆਂ ਲਾ ਕੇ ਲੋਕ ਬੈਠ ਗਏ, ਹਰ ਇੱਕ ਨੂੰ ਇੱਕ ਇੱਕ ਦੋ ਦੋ ਮੋਹਰਾਂ ਮੱਥਾ ਟੇਕਿਆ, ਪਰ ਕੋਈ ਨਹੀਂ ਬੋਲਿਆ, ਕਿਉਂਕਿ ਇਹਦੇ ਮਨ ਦੀ ਭਾਵਨਾ ਸੀ ਵੀ ਪੂਰਾ ਗੁਰੂ ਹੋਏਗਾ ਤਾਂ ਆਪੇ ਮੰਗ ਲਏ। ਜਦੋਂ ਨਾ ਹੀ ਕੋਈ ਬੋਲਿਆ ਤਾਂ ਪੁੱਛਣ ਤੋਂ ਪਤਾ ਲੱਗਿਆ ਵੀ ਕੋਈ ਇੱਥੇ ਭੋਰੇ ਦੇ ਅੰਦਰ ਤੇਗਾ ਤੇਗਾ ਕਰਕੇ ਕੋਈ ਤਪ ਕਰ ਰਿਹਾ ਹੈ ਬੈਠਾ, ਭਾਈ ਤੁਸੀਂ ਉਹਨੂੰ ਮਿਲ ਕੇ ਵੇਖੋ। ਜਾਂ ਇੱਥੇ ਆਏ ਤਾਂ ਮਾਤਾ ਗੁਜਰੀ ਦਰਵਾਜ਼ੇ ਵਿੱਚ ਬੈਠੇ, ਬੇਨਤੀ ਕੀਤੀ ਤਾਂ ਮਾਤਾ ਜੀ ਕਹਿੰਦੇ ਜਦੋਂ ਪ੍ਰਸ਼ਾਦੀ ਦਾ ਸਮਾਂ ਹੋਵੇਗਾ ਦਰਵਾਜ਼ਾ ਖੁੱਲੇਗਾ ਤਾਂ ਬੇਟਾ ਜੀ ਤੁਸੀਂ ਵੀ ਨਾਲ ਹੀ ਅੰਦਰ ਚਲੇ ਜਾਣਾ। ਸਮਾਂ ਹੋਇਆ।
ਤੇ ਇਹ ਮੱਖਣ ਸ਼ਾਹ ਲਵਾਣਾ ਜੀ ਪੰਜ ਮੋਹਰਾਂ ਲੈ ਕੇ ਸਤਿਗੁਰੂ ਪਿਤਾ ਦੇ ਸਨਮੁਖ ਬਹਿ ਕੇ ਹੱਥ ਵਿੱਚ ਲੈ ਕੇ ਖੜਕਾਉਣੀਆਂ ਕੀਤੀਆਂ। ਤਾਂ ਮਹਾਰਾਜ ਪਿਤਾ ਜੀ ਨੇ ਨੇਤਰ ਖੋਲੇ ਔਰ ਕਿਹਾ ਵੀ ਮੱਖਣਾ, ਸੁੱਖਾਂ ਪੰਜ ਸੌ ਦੀਆਂ ਦੇਣੀਆਂ ਪੰਜ, ਉਹ ਵੀ ਖੜਕਾ ਕੇ ਚਰਨੀ ਟੈ। ਮਹਾਰਾਜ ਬਹੁਤ ਵੱਡੀ ਭੁੱਲ ਹੋ ਗਈ, ਮੈਂ ਇਸੇ ਗੁਰੂ ਦੀ ਤਲਾਸ਼ ਵਿੱਚ ਸੀ ਤੇ ਆਪ ਨੇ ਮੇਰੇ ਮਨ ਦੀ ਕਰਕੇ ਮੇਰੀ ਮਨ ਦੀ ਗੱਲ ਬੁੱਝ ਕੇ ਮੈਨੂੰ ਨਜ਼ਰੋ ਨਜ਼ਰ ਨਿਹਾਲ ਕੀਤਾ। ਚਾਦਰ ਦਾ ਪੱਲਾ ਘੁਮਾ ਕੇ ਬਾਹਰ ਰੌਲਾ ਪਾਇਆ ਇਹਨੇ, ਗੁਰੂ ਲਾ ਦੌਰੇ, ਗੁਰੂ ਲਾ ਦੌਰੇ, ਕਿ ਨੌਵਾਂ ਸਤਿਗੁਰੂ ਥਿਆ ਗਿਆ। ਫਿਰ ਉਹ ਸਿੱਖਾਂ ਔਰ ਧੰਨ ਬਾਬਾ ਬੁੱਢਾ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਆ, ਹੋਰ ਸਿੱਖਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਆ ਭਾਈ ਗੁਰਦਾਸ ਜੀ ਵਰਗਿਆਂ ਤੋਂ ਇਹਦਾ ਮਹਾਰਾਜ ਜੀ ਫਿਰ ਪ੍ਰਗਟ ਹੋ ਗਏ। ਫਿਰ ਤਿਲਕ ਔਰ ਜੋ ਗੁਰਿਆਈ ਸੀ ਉਹ ਛੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦਿੱਤੀ ਗਈ। ਜਦ ਸੰਨ ਸਤਾਰਾਂ ਸੌ ਇੱਕੀ ਦੇ ਵਿੱਚ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਹਰਕ੍ਰਿਸ਼ਨ ਮਹਾਰਾਜ ਅੱਠਵੀਂ ਪਾਤਸ਼ਾਹੀ ਦਿੱਲੀ ਵੇ ਜੋਤੀ ਜੋਤ ਸਮਾ ਗਏ, ਤਾਂ ਸੰਗਤਾਂ ਨੇ ਪ੍ਰਾਰਥਨਾ ਕੀਤੀ, ਹੇ ਸੱਚੇ ਪਾਤਸ਼ਾਹ ਸਾਡੀ ਬਾਂਹ ਕੌਣ ਫੜੇਗਾ? ਤਾਂ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਮਾਲਕ ਆਪ ਨੇ ਕਿਸ ਨੂੰ ਥਾਪਿਆ ਹੈ? ਤਾਂ ਸਤਿਗੁਰੂ ਜੀ ਨੇ ਇਸ ਦੇ ਇਹ ਪ੍ਰੀਖਿਆ ਲੈਣ ਦੇ ਲਈ ਸਿੱਖ ਆਪ ਆਪਣਾ ਸੱਚਾ ਗੁਰੂ, ਆਗੂ, ਲੀਡਰ, ਜਥੇਦਾਰ ਢੂੰਡ ਲੈਣ। ਮਹਾਰਾਜ ਇਹ ਵਚਨ ਕਰਕੇ ਕਹਿ ਗਏ ਨੇ ਬਾਬਾ ਬਕਾਲਾ, ਤੋ ਆਪਾਂ ਸਰਵਣ ਕੀਤਾ ਹੈ। ਉਪਰੋਕਤ ਸੋਢੀਆਂ ਦੇ ਜਦੋਂ ਕੰਨੀ ਇਹ ਗੱਲ ਪੈ ਗਈ ਤਾਂ ਇਹਨਾਂ ਨੇ ਜੋ ਬਾਈ ਗੱਦੀਆਂ ਲਾ ਦਿੱਤੀਆਂ ਵੀ ਉਹ ਕਿਹੜਾ ਕਹਿ ਕੇ ਗਏ, ਆਪਾਂ ਆਪੇ ਬਣ ਕੇ ਬਹਿ ਜਾਂਦੇ। ਤਾਂ ਬਾਈ ਗੱਦੀਆਂ ਲੱਗੀਆਂ, ਸੰਗਤਾਂ ਨੂੰ ਫਿਰ ਝਮੇਲਾ ਪੈ ਗਿਆ। ਤਾਂ ਫਿਰ ਬਾਬਾ ਮੱਖਣ ਸ਼ਾਹ ਲਵਾਣਾ ਸੀ ਜੋ ਉਹਦੇ ਦੁਆਰਾ ਜੋ ਆਪਾਂ ਵਚਨ ਸਰਵਣ ਕੀਤਾ ਹੈ, ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪ੍ਰਗਟ ਕੀਤਾ ਗਿਆ। ਤਾਂ ਇਸ ਦੇ ਗੁਰੂ ਪ੍ਰਗਟ ਹੋਣ ਤੇ ਉੱਪਰ ਉਪਰੋਕਤ ਸੋਢੀਆਂ ਨੇ ਇਹਨਾਂ ਨਾਲ ਫਿਰ ਈਰਖਾ ਵੈਰ ਵੀ ਕਮਾਉਣਾ ਕੀਤਾ ਹੈ। ਤੇ ਇਸ ਦੇ ਆਪ ਨੇ ਸੰਨ ਸਤਾਰਾਂ ਸੌ ਬਾਈ ਈਸਵੀ ਸੋਲਾਂ ਸੌ ਪੈਂਹਠ ਨੂੰ ਕਹਿਲੂਰ ਦੇ ਰਾਜੇ ਪਾਸੋਂ ਜ਼ਮੀਨ ਖਰੀਦ ਕੇ ਜੋ ਸ੍ਰੀ ਅਨੰਦਪੁਰ ਸਾਹਿਬ ਦੀ ਨੀਂਹ ਰੱਖੀ ਹੈ ਔਰ ਸੰਗਤਾਂ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਕਈ ਸਿੱਧਕੀਆਂ ਦੇ ਕਾਲਜੇ ਠੰਡੇ ਠੰਡ ਪਾਉਣ ਦੇ ਲਈ ਆਪ ਨੇ ਲਾਗੇ ਲਾਗੇ ਦੇ ਇਲਾਕਿਆਂ ਦੇ ਵਿੱਚ ਜਾ ਕੇ ਦਰਸ਼ਨ ਵੀ ਦਿੱਤੇ ਨੇ। ਫਿਰ ਆਪ ਨੇ ਦੂਰ ਦੇਸਾਂ ਵਿੱਚ ਪ੍ਰਚਾਰ ਕਰਨ ਲਈ ਕਮਰ ਕੱਸੇ ਕੀਤੇ, ਥਾਣੇਸਰ, ਕੁਰੂਕਸ਼ੇਤਰ, ਪ੍ਰਯਾਗ, ਆਗਰਾ ਆਦਿ ਇਲਾਕਿਆਂ ਦੇ ਵਿੱਚ ਜਾ ਕੇ ਆਪ ਨੇ ਸੰਗਤਾਂ ਨੂੰ ਤਾਰਨਾ ਕੀਤਾ ਹੈ, ਲੋਕਾਂ ਨੂੰ ਸੱਚ ਦਾ ਉਪਦੇਸ਼ ਦੇ ਕੇ ਨਿਹਾਲ ਕਰਿਆ ਹੈ। ਆਪ ਇਸ ਸਮੇਂ ਮਾਤਾ ਜੀ ਨੇ ਆਪਦੇ ਮਹਿਲ ਨੇ ਆਪ ਦੇ ਮਹਿਲ ਵੀ ਆਪ ਦੇ ਨਾਲ ਆਏ ਨੇ ਤੇ ਕਰਮ ਸਨਾਸ ਨਦੀ ਦੇ ਵਿੱਚ ਇਸ਼ਨਾਨ ਕਰਕੇ ਲੋਕਾਂ ਦਾ ਭਰਮ ਤੋੜਿਆ ਤੇ ਫਿਰ ਪ੍ਰਚਾਰ ਕਰਨੇ ਪਟਨੇ ਪਹੁੰਚੇ। ਔਰ ਇੱਥੇ ਰਾਜਾ ਜੈ ਸਿੰਘ ਪੁੱਤਰ ਰਾਜਾ ਰਾਮ ਸਿੰਘ ਆਪ ਦੇ ਦਰਸ਼ਨਾਂ ਵਾਸਤੇ ਆਏ। ਕਾਮਰੂਪ ਆਸਾਮ ਦੇ ਇਲਾਕੇ ਨੂੰ ਫਤਿਹ ਕਰਨ ਵਿੱਚ ਆਪ ਦੀ ਸਹਾਇਤਾ ਮੰਗੀ ਹੈ, ਅਰਜ਼ ਕੀਤੀ ਹੈ ਆਪ ਨਾਲ ਚੱਲੋ। ਤਾਂ ਸਤਿਗੁਰੂ ਪਿਤਾ ਜੀ ਨੇ ਬਿਨੇ ਪ੍ਰਵਾਨ ਕਰਕੇ ਪਰਿਵਾਰ ਨੂੰ ਪਟਨੇ ਹੀ ਰਹਿਣ ਦਾ ਹੁਕਮ ਕਰਕੇ ਆਪ ਭਾਈ ਕਿਰਪਾਲ ਚੰਦ ਆਪਣੇ ਸਾਲੇ ਨੂੰ ਪਰਿਵਾਰ ਨੂੰ ਸੰਭਾਲ ਕਰਕੇ ਛੱਡ ਗਏ ਨੇ। ਔਰ ਇੱਥੇ ਹੀ ਪਟਨੇ ਸ਼ਹਿਰ ਵਿੱਚ ਸੰਮਤ ਸਤਾਰਾਂ ਸੌ ਤੇਈ ਭਾਵ ਕਿ ਸੋਲਾਂ ਸੌ ਛਿਆਹਠ ਈਸਵੀ ਪੋਹ ਸੁਦੀ ਸੱਤਵੀਂ ਨੂੰ ਗੁਰੂ ਕੇ ਮਹਿਲ ਮਾਤਾ ਗੁਜਰੀ ਦੇ ਕੁੱਖੋਂ ਦਸ਼ਮੇਸ਼ ਪਿਤਾ ਬਾਲ ਗੁਰੂ ਹਰਗੋਬਿੰਦ ਰਾਏ ਜਨਮ ਲੈਂਦੇ ਆ। ਤਾਂ ਇਸ ਸਮੇਂ ਸਤਿਗੁਰੂ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਅਸਾਮ ਵਿੱਚ ਨੇ ਔਰ ਮਹਾਰਾਜ ਨੂੰ ਸੁਨੇਹਾ ਪਹੁੰਚਾ ਦਿੱਤਾ ਗਿਆ ਹੈ ਕਿ ਦਸ਼ਮੇਸ਼ ਪਿਤਾ ਧੰਨ ਗੁਰੂ ਆਪ ਦੇ ਘਰ ਬਾਲ ਗੁਰੂ ਗੋਬਿੰਦ ਗੋਬਿੰਦ ਰਾਏ ਜੀ ਨੇ ਜਨਮ ਲਿਆ ਹੈ। ਤਾਂ ਕਿਉਂਕਿ ਸਤਿਗੁਰੂ ਜੀ ਨੇ ਨਾਮ ਵੀ ਰੱਖਣ ਦੀ ਆਗਿਆ ਤੁਰਨ ਸਮੇਂ ਕਰ ਦਿੱਤੀ ਸੀ, ਤਾਂ ਇਹਨਾਂ ਦਾ ਜਨਮ ਸਥਾਨ ਸਿੱਖੀ ਦੇ ਚਵਾਂ ਤਖਤ ਹੈ ਜੋ ਸਾਡਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਇਹ ਇੱਕ ਤਖਤ ਹੈ ਔਰ ਸਿੱਖਾਂ ਲਈ ਬੜਾ ਸਤਿਕਾਰਯੋਗ ਤੇ ਸਥਾਨ ਹੈ। ਜਦ ਗੁਰੂ ਜੀ ਨੇ ਰਾਜਾ ਰਾਮ ਸਿੰਘ ਦੇ ਸਮੇਤ ਕਾਮਰੂਪ ਦੀ ਹੱਦ ਦੇ ਪਹੁੰਚ ਕੇ ਅਸਾਮ ਵਿਖੇ, ਤਾਂ ਦੋਹਾਂ ਧਿਰਾਂ ਦੀ ਆਪਸ ਦੇ ਵਿੱਚ ਸੁਲ੍ਹਾ ਕਰਾ ਦਿੱਤੀ ਸਤਿਗੁਰੂ ਪਿਤਾ ਜੀ ਨੇ। ਤਾਂ ਕਾਮਰੂਪ ਦਾ ਜੋ ਰਾਜਾ ਸੀ ਆਪ ਦੇ ਚਰਨੀ ਪਿਆ, ਸਤਿਗੁਰੂ ਜੀ ਪ੍ਰਸੰਨ ਹੋਏ ਤੇ ਇਹਦੇ ਘਰ ਔਲਾਦ ਨਹੀਂ ਸੀ, ਵਰ ਦਿੱਤੇ। ਇੱਥੇ ਗੁਰੂ ਜੀ ਨੇ ਧੁੰਨੜੀ ਜੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨ ਪਾਏ ਸਨ, ਚਟਾਲਾ ਗੁਰ ਸਥਾਨ ਬਣਾਏ ਔਰ ਇੱਥੇ ਹੀ ਆਪ ਨੂੰ ਆਪਣੇ ਮਹਾਬਲੀ ਅਤੇ ਲਸਾਨੀ ਧਾਰਮਿਕ ਆਗੂ ਬਣਨ ਵਾਲੇ ਪੁੱਤਰ ਦੇ ਜਨਮ ਦੀ ਖਬਰ ਜਦੋਂ ਮਿਲੀ ਨਾ ਪਿਤਾ ਜੀ ਨੂੰ, ਤਾਂ ਇਸ ਖਬਰ ਦੇ ਪੁੱਜਣ ਤੇ ਦੋਹਾਂ ਰਾਜਿਆਂ ਵੱਲੋਂ ਬੜੀ ਖੁਸ਼ੀ ਮਨਾਈ ਗਈ। ਫਿਰ ਆਪ ਪਟਨੇ ਆਏ, ਕੁਝ ਦਿਨ ਇੱਥੇ ਰਹਿ ਕੇ ਆਪ ਨੇ ਲੋਕਾਂ ਨੂੰ ਨਿਹਾਲ ਕਰਕੇ ਸ੍ਰੀ ਅਨੰਦਪੁਰ ਪਹੁੰਚ ਕੇ ਪਰ ਪਰਿਵਾਰ ਨੂੰ ਪਟਨੇ ਰਹਿਣ ਦੀ ਆਗਿਆ ਦਿੱਤੀ ਕਿ ਜਦੋਂ ਸਾਨੂੰ ਲੋੜ ਲੱਗੇਗੀ ਅਸੀਂ ਤੁਹਾਨੂੰ ਅਨੰਦਪੁਰ ਸਾਹਿਬ ਬੁਲਾ ਲਾਂਗੇ, ਤੁਸੀਂ ਹਲੇ ਪਟਨੇ ਹੀ ਰਹੋ। ਤਾਂ ਅਸਰਾ ਅਰਸਾ ਬੀਤ ਗਿਆ ਪਰਿਵਾਰ ਨੂੰ ਵੀ, ਔਰ ਆਪ ਨੇ ਫਿਰ ਅਨੰਦਪੁਰ ਸਾਹਿਬ ਬੁਲਾ ਲਿਆ। ਗੋਬਿੰਦ ਰਾਏ ਜੀ ਨੈਣਾ ਦੇਵੀ ਦੀਆਂ ਪਹਾੜੀਆਂ ਅਤੇ ਉਹਨਾਂ ਦੇ ਵਿੱਚੋਂ ਸਤਲੁਜ ਦੇ ਠਾਠਾਂ ਮਾਰਦੇ ਕੁਦਰਤੀ ਨਜ਼ਾਰੇ ਦੇਖ ਕੇ ਅਤੀ ਪ੍ਰਸੰਨ ਹੋਏ। ਇਸ ਸਮੇਂ ਜੋ ਔਰੰਗਜ਼ੇਬ ਹੈ ਉਹਦੇ ਹੁਕਮ ਹਿੰਦੂਆਂ ਨੂੰ ਦੀਨ ਇਸਲਾਮ ਦੇ ਵਿੱਚ ਲਿਆਉਣ ਦੇ ਲਈ ਹਰ ਤਰ੍ਹਾਂ ਦੀ ਸਾਜ਼ਿਸ਼, ਹਰ ਤਰ੍ਹਾਂ ਦਾ ਢੰਗ, ਹਰ ਤਰ੍ਹਾਂ ਦਾ ਤਰੀਕਾ ਚੱਲ ਰਿਹਾ ਸੀ। ਹਿੰਦੂਆਂ ਨੂੰ ਦੀਨ ਦੇ ਵਿੱਚ ਲਿਆਉਣ ਦੇ ਲਈ ਉਹ ਹਰ ਤਰ੍ਹਾਂ ਦੀ ਦੁਨਿਆਵੀ ਲਾਲਚ, ਜ਼ੁਲਮ ਕਰ ਰਿਹਾ ਸੀ। ਮੰਦਰਾਂ ਮੂਰਤੀਆਂ ਨੂੰ ਤੋੜ ਰਿਹਾ ਸੀ। ਜ਼ਬਰਦਸਤੀ ਉਹ ਜੋ ਨਹੀਂ ਮੰਨਦਾ ਸੀ ਉਹਨੂੰ ਮੁਸਲਮਾਨ ਬਣਾ ਰਹੇ ਸੀ। ਲੋਕ ਬੜੇ ਦੁਖੀ ਨੇ, ਬੜੇ ਹੀ ਉਹ ਤੋਂ ਔਖੇ ਨੇ। ਉਹ ਸਤਿਗੁਰੂ ਅੱਗੇ, ਅਕਾਲ ਨਿਰੰਕਾਰ ਪਿਤਾ ਅੱਗੇ ਅਰਜ਼ੋਈਆਂ ਕਰ ਰਹੇ ਨੇ। ਸੋ ਜੋ ਕੱਲ ਦੇ ਦੀਵਾਨ ਹੈ ਉਸ ਆਪਾਂ ਸਰਵਣ ਕਰਾਂਗੇ, ਕਿਵੇਂ ਕਸ਼ਮੀਰੀ ਪੰਡਤ ਜਾ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਵਨ ਚਰਨਾਂ 'ਚ ਬੇਨਤੀਆਂ ਕਰਦੇ ਐ, ਕਿਵੇਂ ਸਤਿਗੁਰੂ ਉੱਥੋਂ ਲਾਹੌਰ ਨੂੰ ਚੱਲਦੇ ਔਰ ਕਿਵੇਂ ਬਾਲ ਗੋਬਿੰਦ ਰਾਏ ਇਹਨਾਂ ਪੰਡਤਾਂ ਨੂੰ ਹੌਸਲਾ ਦੇ ਕੇ ਆਪਣੇ ਪਿਤਾ ਨੂੰ ਇਸ ਜ਼ੁਲਮ ਦੇ ਲਈ, ਔਰ ਜੋ ਮਹਾਰਾਜ ਨੇ ਕਿਹਾ ਵੀ ਸੀਸ ਦੇਣ ਦੀ ਲੋੜ ਹੈ, ਔਰ ਸੀਸ ਦੇਣ ਦੇ ਲਈ ਬਾਲ ਗੋਬਿੰਦ ਰਾਏ ਆਪਣੇ ਪਿਤਾ ਜੀ ਨੂੰ ਘੱਲਦੇ ਆ। ਉਹ ਕੱਲ ਦੇ ਦੀਵਾਨਾਂ ਵਿੱਚ ਉਹ ਮਹਾਨ ਲਸਾਨੀ ਸਭ ਤੋਂ ਵੱਡਾ ਇਤਿਹਾਸ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਿਤਾ ਜੀ ਦਾ, ਉਹ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਨ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ।